ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਬੜੇ ਹੀ ਧੰਨਤਾ ਦੇ ਯੋਗ ਹਾਂ, ਜਿਨ੍ਹਾਂ ਨੂੰ ਕਿ ਆਪਣੇ ਗੁਰੂ ਪੀਰਾਂ ਦੇ ਮਹਾਨ ਇਸ ਪ੍ਰਕਾਸ਼ ਦਿਹਾੜੇ ਮਨਾਉਣ ਦਾ ਸੁਭਾਗ ਸਮਾਂ ਜੋ ਪ੍ਰਾਪਤ ਹੋਇਆ ਹੈ। ਕਿਉਂਕਿ ਸਤਿਗੁਰੂ ਜੀ ਮਹਾਰਾਜ ਦੱਸਦੇ ਨੇ, ਕਹਿੰਦੇ ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਐਸ ਜੀਵ ਨੂੰ ਸਤ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ ਸਾਧ ਸੰਗਤ। ਸੋ ਕੋਈ ਉੱਤਮ ਕਰਮ ਹੋਵੇ, ਕੋਈ ਪਿਛਲੇ ਜਨਮ ਦਾ ਕੋਈ ਬੀਜ ਬੀਜਿਆ ਹੋਵੇ, ਫਿਰ ਜਾ ਕਰਕੇ ਇਸ ਜੀਵ ਨੂੰ ਇਹ ਸਤ ਸੰਗਤ ਦੀ ਜਿਹੜੀ ਘੜੀ ਹੈ ਉਹ ਪ੍ਰਾਪਤ ਹੋ ਜਾਂਦੀ ਹੈ। ਸੋ ਆਓ ਕੁਝ ਕੁ ਸਮਾਂ ਆਪਾਂ ਗੁਰੂ ਚਰਨਾਂ ਦੇ ਵਿੱਚ ਬੈਠ ਕਰਕੇ ਸਤਿਗੁਰਾਂ ਦੇ ਇਸ ਮਹਾਨ ਜੀਵਨ ਦੇ ਉੱਪਰ ਵਿਚਾਰਾਂ ਕਰਾਂਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਜੋ ਜਨਮ, ਜੋ ਪ੍ਰਕਾਸ਼ ਹੋਇਆ ਹੈ, ਉਹ ਸੋਲਾਂ ਸੌ ਛਪੰਜਾ ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੋਇਆ ਹੈ ਆਪ ਜੀ ਦਾ ਪ੍ਰਕਾਸ਼। ਆਪ ਜੀ ਦੇ ਪਿਤਾ ਜੀ ਸਤਿਕਾਰਯੋਗ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਜੀ ਹੋਏ ਨੇ। ਆਪ ਜੀ ਦੀ ਸਤਿਕਾਰਯੋਗ ਮਾਤਾ ਕ੍ਰਿਸ਼ਨ ਦੇਵੀ ਜੀ ਹੋਏ ਨੇ, ਜਿਨ੍ਹਾਂ ਦੇ ਕੁੱਖੋਂ ਆਪ ਜੀ ਨੂੰ ਭਾਗ ਲੱਗੇ। ਪਰ ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਮਾਤਾ ਕ੍ਰਿਸ਼ਨ ਕੌਰ ਜੀ, ਪਰ ਅਸਲ ਮਾਇਨਿਆਂ ਦੇ ਵਿੱਚ ਜੇ ਸੋਚਿਆ ਜਾਵੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਜੋ ਬਖਸ਼ਿਸ਼ ਹੈ ਖੰਡੇ ਪਾਹੁਲ ਦੀ, ਉਹ ਦਸਵੇਂ ਜਾਮੇ ਦੇ ਵਿੱਚ ਹੋਈ ਹੈ। ਪਹਿਲਾਂ ਤਾਂ ਸਾਧ ਸੰਗਤ ਚਰਨਾਮ੍ਰਿਤ ਪਿਲਾਇਆ ਜਾਂਦਾ ਸੀ। ਸੋ ਆਓ ਆਪ ਜੀ ਦੀ ਭਾਵੇਂ ਜੋ ਆਯੂ ਹੈ, ਉਮਰ ਹੈ, ਬੇਸ਼ੱਕ ਦੀ ਘਟ ਰਹੀ ਸਰੀਰ ਕਾਰਨ ਕਰਕੇ, ਪਰ ਉਹਨਾਂ ਨੇ ਅੱਠਾਂ ਸਾਲਾਂ ਦੇ ਵਿੱਚ ਵੀ ਅੰਤ ਜੋ ਕੌਤਕ ਨੇ, ਜੋ ਆਪਣੀਆਂ ਸੰਗਤਾਂ ਦੇ ਉੱਪਰ ਮਿਹਰਾਂ ਕੀਤੀਆਂ ਬੇਅੰਤ।
ਤੇ ਆਪ ਜੀ ਦੀ ਉਮਰ ਉਸ ਸਮੇਂ ਪੰਜ ਸਾਲ ਦੀ ਸੀ ਜਦੋਂ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਆਪ ਜੀਆਂ ਨੂੰ ਗੁਰਤਾ ਗੱਦੀ ਦੇ ਕਰਕੇ ਸੱਚਖੰਡ ਪਿਆਨਾ ਹੋ ਗਏ ਸਨ। ਕਿਉਂਕਿ ਸਾਧ ਸੰਗਤ ਜੀ, ਆਪ ਜੀ ਦੇ ਵੱਡੇ ਭਰਾ ਰਾਮ ਰਾਏ ਜੀ ਹੋਏ ਨੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਛੋਟੇ ਭਰਾ ਹਰਕ੍ਰਿਸ਼ਨ ਜੀ ਨੂੰ ਇਹ ਗੱਦੀ ਪਿਤਾ ਜੀਆਂ ਨੇ ਦੇ ਦਿੱਤੀ ਹੈ, ਤੇ ਉਹਨਾਂ ਨੇ ਸਾਧ ਸੰਗਤ ਬੜਾ ਜਿਹੜਾ ਹੈ ਆਪਣੇ ਆਪ ਨੂੰ ਸੰਗਤਾਂ ਦੇ ਅੱਗੇ ਸੁੱਚਾ ਅਤੇ ਬੜਾ ਆਪਣੇ ਆਪ ਨੂੰ ਉਹਨਾਂ ਨੇ ਸਾਧ ਸੰਗਤ ਇਹ ਅਖਵਾਇਆ ਕਿ ਮੈਂ ਵੱਡਾ ਹਾਂ, ਮੈਨੂੰ ਜਿਹੜੀ ਗੁਰਤਾ ਗੱਦੀ ਹੈ ਉਹ ਦੇਣੀ ਚਾਹੀਦੀ ਸੀ ਗੁਰੂ ਪਿਤਾ ਜੀ ਨੂੰ। ਪਰ ਸਾਧ ਸੰਗਤ ਸੱਚ ਜਾਣਿਓ, ਇਹ ਗੁਰੂ ਨਾਨਕ ਦਾ ਘਰ ਹੈ। ਇੱਥੇ ਮਹਾਰਾਜ ਕਹਿੰਦੇ ਊਚ ਨੀਚ ਮੈਂ ਊਚ ਸਮਾਨਾ। ਇੱਥੇ ਕੋਈ ਊਚ ਨੀਚ ਦੀ ਗੱਲ ਨਹੀਂ ਹੁੰਦੀ, ਵੱਡੇ ਛੋਟੇ ਦੀ ਗੱਲ ਨਹੀਂ, ਇਹ ਉਮਰਾਂ ਦੀ ਗੱਲ ਨਹੀਂ ਇੱਥੇ। ਇੱਥੇ ਤਾਂ ਮਹਾਰਾਜ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਇਹ ਗੁਰੂ ਦੀ ਕਿਰਪਾ ਹੋਵੇ ਫਿਰ ਬਖਸ਼ਿਸ਼ਾਂ ਹੁੰਦੀਆਂ ਨੇ ਸਾਧ ਸੰਗਤ। ਆਪ ਜੀ ਦੇ ਵੱਡੇ ਭਰਾਤਾ ਰਾਮ ਰਾਏ ਨੇ ਬੜੀ ਨਿਰਣਾ ਕੀਤੀ, ਸੰਗਤਾਂ ਦੇ ਕੋਲ ਜਾ ਜਾ ਕੇ ਬੜੇ ਤਰਲੇ ਕੀਤੇ ਵੀ ਇਹ ਜਿਹੜੀ ਗੁਰਤਾ ਗੱਦੀ ਹੈ ਇਹ ਮੈਨੂੰ ਦੇਣੀ ਚਾਹੀਦੀ ਸੀ। ਤੇ ਸਾਧ ਸੰਗਤ ਉਸ ਸਮੇਂ ਦਾ ਔਰੰਗਜ਼ੇਬ ਦਿੱਲੀ ਦੇ ਵਿੱਚ ਹੈ ਜੋ, ਉਥੇ ਜਾ ਕੇ ਵੀ ਸਾਧ ਸੰਗਤ ਰਾਮ ਰਾਏ ਨੇ ਇਉਂ ਬੜੀਆਂ ਬੇਨਤੀਆਂ ਕੀਤੀਆਂ ਵੀ ਕਿਵੇਂ ਨਾ ਕਿਵੇਂ ਕਾਰਨ ਕਰਕੇ ਮੇਰੇ ਛੋਟੇ ਭਰਾ ਸ੍ਰੀ ਹਰਕ੍ਰਿਸ਼ਨ ਨੂੰ ਆਪ ਜੀ ਆਪਣੇ ਰਾਜ ਵਿੱਚ ਬੁਲਾਵੋ, ਅਜੇ ਉਮਰ ਛੋਟੀ ਹੈ, ਉਹ ਮੰਨ ਜਾਣਗੇ, ਉਹਨਾਂ ਨੂੰ ਕੀ ਪਤਾ ਵੀ ਸੰਸਾਰ ਕਿਸ ਤਰ੍ਹਾਂ ਚੱਲਦਾ ਹੈ। ਇਸੇ ਕਰਕੇ ਜਿਹੜੀ ਗੁਰਤਾ ਗੱਦੀ ਹੈ ਇਹ ਆਪ ਜੀ ਮੈਨੂੰ ਦਿਵਾਉਣਾ ਕਰੋ। ਪਰ ਸਾਧ ਸੰਗਤ ਰਾਮ ਰਾਏ ਦੀ ਇੱਕ ਨਾ ਚੱਲੀ, ਕਿਉਂਕਿ ਜਿਹੜੇ ਪਿਤਾ ਦੇ ਪੁੱਤਰ ਨੇ ਆਪਣੇ ਪਿਤਾ ਦੀ ਗੱਲ ਹੀ ਨਾ ਮੰਨੀ ਹੋਵੇ ਤੇ ਫਿਰ ਉਹ ਬੱਚਾ ਆਪਣੇ ਮਾਤਾ ਪਿਤਾ ਦੇ ਲਾਇਕ ਨਹੀਂ ਹੁੰਦਾ, ਕਿਉਂਕਿ ਰਾਮ ਰਾਏ ਜੀਆਂ ਨੇ ਗੁਰਬਾਣੀ ਦੀ ਇੱਕ ਤੁਕ ਗਲਤ ਪੜ੍ਹ ਦਿੱਤੀ ਸੀ। ਸਤਿਗੁਰੂ ਜੀ ਮਹਾਰਾਜ ਬਾਣੀ ਵਿੱਚ ਦੱਸਦੇ ਨੇ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ। ਤੇ ਜਿਹੜਾ ਇਹ ਸ਼ਬਦ ਹੈ, ਉਥੇ ਰਾਮ ਰਾਏ ਜੀਆਂ ਨੇ ਸਾਧ ਸੰਗਤ ਕਹਿੰਦੇ ਮਿੱਟੀ ਬੇਈਮਾਨ ਕੀ। ਔਰੰਗਜ਼ੇਬ ਦੇ ਪਿੱਛੇ ਲੱਗ ਕੇ ਇਹ ਸ਼ਬਦ ਜਦੋਂ ਗਾਇਨ ਕੀਤਾ, ਉਸੇ ਸਮੇਂ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਬਚਨ ਕਰ ਦਿੱਤਾ ਸੀ, ਕਹਿੰਦੇ ਇਸ ਨੂੰ ਕਹੋ ਵੀ ਅੱਜ ਤੋਂ ਬਾਅਦ ਇਹ ਮੇਰੇ ਮੱਥੇ ਨਾ ਲੱਗੇ। ਦੇਖੋ, ਭਾਵੇਂ ਆਪਣਾ ਵੱਡਾ ਪੁੱਤਰ ਸੀ, ਪਰ ਫਿਰ ਵੀ ਸਾਸੰਗ ਬੇਦਖਲ ਕਰ ਦਿੱਤਾ ਗਿਆ। ਇਹ ਗੁਰਬਾਣੀ ਹੈ, ਇਸ ਨੂੰ ਜਿੰਨੇ ਚੰਗੇ ਢੰਗ ਦੇ ਨਾਲ, ਜਿੰਨੀ ਸੁੱਚਤਾ ਦੇ ਨਾਲ ਗਾਇਆ ਜਾਵੇ, ਬਾਣੀ ਪੜ੍ਹੀ ਜਾਵੇ, ਤੇ ਇਹ ਓਨੀ ਚੰਗੀ ਹੈ, ਓਨਾ ਹੀ ਵੱਡਾ ਫਲ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਆਓ, ਤੇ ਜਦੋਂ ਸਾਸੰਗ ਔਰੰਗਜ਼ੇਬ ਨੇ ਰਾਮ ਰਾਏ ਦੀ ਇਹ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੂੰ ਪੱਤਰ ਭੇਜਿਆ ਕਿ ਆਪ ਜੀ ਕਿਰਪਾ ਕਰਕੇ ਦਿੱਲੀ ਆਵੋ, ਆ ਕਰਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ। ਪਰ ਸਾਧ ਸੰਗਤ, ਗੁਰੂ ਸਾਹਿਬ ਜੀ ਨੂੰ ਪਤਾ ਸੀ ਕਿ ਸਾਡੇ ਪਿਤਾ ਗੁਰੂ ਹਰਿਰਾਏ ਸਾਹਿਬ ਜੀਆਂ ਨੂੰ ਵੀ ਔਰੰਗਜ਼ੇਬ ਨੇ ਇਹ ਬੇਨਤੀ ਕੀਤੀ ਸੀ, ਪਿਤਾ ਜੀਆਂ ਨੇ ਵੀ ਉਹਨਾਂ ਦੀ ਇੱਕ ਗੱਲ ਨਹੀਂ ਮੰਨੀ ਸੀ, ਅੱਜ ਤੱਕ ਉਹਨਾਂ ਨੂੰ ਦਰਸ਼ਨ ਨਹੀਂ ਦਿੱਤੇ ਔਰੰਗਜ਼ੇਬ ਨੂੰ। ਤੇ ਜਦੋਂ ਮੇਰੇ ਪਿਤਾ ਜੀਆਂ ਨੇ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ ਤੇ ਫਿਰ ਮੈਂ ਕਿਸ ਤਰ੍ਹਾਂ ਦੇ ਸਕਦਾ ਹਾਂ? ਤੇ ਫਿਰ ਇਨਕਾਰ ਕਰ ਦਿੱਤਾ ਸਾਧ ਸੰਗਤ, ਭਾਵੇਂ ਸਮੇਂ ਦਾ ਰਾਜਾ ਹੈ, ਇੱਥੇ ਰਾਜੇ ਦੀ ਤੇ ਵੱਡੀ ਗੱਲ ਨਹੀਂ ਹੈ। ਇੱਥੇ ਜੋ ਮਾਲਕ ਨੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲਿਆ। ਜੋ ਸੱਚ ਹੈ ਉਹ ਸਾਧ ਸੰਗਤ ਸੱਚ ਹੀ ਰਹਿੰਦਾ ਹੈ। ਤੇ ਝੂਠ ਨੂੰ ਬੋਲਣ ਵਾਸਤੇ ਇੱਕ ਨਹੀਂ ਅਨੇਕਾਂ ਅਨੇਕਾਂ ਵਾਰੀ ਸਾਨੂੰ ਥਾਂ ਥਾਂ ਤੇ ਝੂਠ ਬੋਲਣਾ ਪੈਂਦਾ ਹੈ। ਝੂਠ ਨੂੰ ਸੱਚ ਕਹਿਲਾਉਣ ਵਾਸਤੇ ਸੌ ਵਾਰੀ ਝੂਠ ਬੋਲਣਾ ਪੈਂਦਾ ਹੈ, ਤੇ ਜਿਹੜਾ ਸੱਚ ਹੈ ਉਹ ਇੱਕ ਵਾਰੀ ਆਖ ਕੇ ਗੱਲ ਖਤਮ ਹੋ ਜਾਂਦੀ। ਤੇ ਸਾਧ ਸੰਗਤ, ਇਉਂ ਦਿੱਲੀ ਦੇ ਵਿੱਚ ਰਾਜਾ ਜੈ ਸਿੰਘ ਹੋਇਆ ਹੈ, ਉਸਨੇ ਤੇ ਦਿੱਲੀ ਦੀਆਂ ਬੇਅੰਤ ਸੰਗਤਾਂ ਨੇ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਪੱਤਰਕਾ ਭੇਜੀ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਕਿਰਪਾ ਕਰੋ, ਦਿੱਲੀ ਦੇ ਵਿੱਚ ਮਹਾਮਾਰੀ ਚੇਕ ਚੇਚਕ ਦੀ ਜੋ ਬਿਮਾਰੀ ਹੈ ਉਹ ਚੱਲ ਰਹੀ ਹੈ, ਆਪ ਕਿਰਪਾ ਕਰੋ, ਸਾਡੇ ਗਰੀਬਾਂ ਦੇ ਉੱਪਰ ਸਿਰ ਤੇ ਮਿਹਰਾਂ ਬਖਸ਼ਾਂ ਭਰਿਆ ਰੱਖ ਕੇ ਇਸ ਬਿਮਾਰੀ ਤੋਂ ਸਾਨੂੰ ਮੁਕਤ ਕਰੋ। ਤੇ ਫਿਰ ਸੰਗਤ ਦੀ ਇਹ ਅਰਦਾਸ ਬੇਨਤੀ ਸਵੀਕਾਰ ਕਰਕੇ ਗੁਰੂ ਮਹਾਰਾਜ ਜੀ ਸਾਧ ਸੰਗਤ ਫਿਰ ਸਤਿਗੁਰਾਂ ਨੇ ਦਿੱਲੀ ਨੂੰ ਚਾਲੇ ਪਾਏ ਸਨ। ਇਉਂ ਜਦੋਂ ਤੁਰੇ ਜਾ ਰਹੇ ਨੇ, ਸੰਗਤਾਂ ਨੂੰ ਤਾਰਦੇ ਜਾ ਰਹੇ ਨੇ, ਪੰਖੋਚਰਾ ਸਾਹਿਬ ਵਿਖੇ ਜਿੱਥੇ ਅੱਜ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉਸ ਨਗਰ ਦੇ ਕੋਲ ਜਦੋਂ ਪਹੁੰਚੇ ਆਪ ਜੀ, ਉੱਥੋਂ ਦਾ ਇੱਕ ਪੰਡਤ ਲਾਲ ਚੰਦ ਹੋਇਆ ਹੈ। ਜਦੋਂ ਉਸਨੇ ਵੇਖਣਾ ਕੀਤਾ, ਸਿੰਘਾਂ ਨੂੰ ਪੁੱਛਣਾ ਕੀਤਾ, ਕਹਿੰਦੇ ਵੀ ਇਹ ਛੋਟੀ ਜਿਹੀ ਉਮਰ ਦੇ ਇਹ ਕੌਣ ਨੇ? ਤੇ ਸਿੰਘਾਂ ਨੇ ਕਹਿਣਾ ਕੀਤਾ ਵੀ ਇਹ ਗੁਰੂ ਨਾਨਕ ਦੀ ਅੱਠਵੀਂ ਜੋਤ ਹੈ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ। ਸੋਚਣਾ ਕੀਤਾ ਪੰਡਤ ਲਾਲ ਚੰਦ ਨੇ, ਕਹਿੰਦੇ ਐਨੀ ਛੋਟੀ ਅਵਸਥਾ ਤੇ ਐਡੀ ਵੱਡੀ ਤੁਸੀਂ ਇਹਨੂੰ ਗੁਰਤਾ ਗੱਦੀ ਦਿੱਤੀ ਹੈ, ਇਹ ਕੀ, ਇਹ ਕਿੱਡੀ ਕੁ ਵੱਡੀ ਕਰਾਮਾਤ ਹੈ ਇਸ ਬੱਚੇ ਦੇ ਵਿੱਚ। ਕਹਿੰਦੇ ਸਿੰਘਾਂ ਨੇ ਬੇਨਤੀ ਕੀਤੀ ਵੀ ਤੁਸੀਂ ਆਪਣੇ ਆਪ ਹੀ ਬੇਨਤੀ ਕਰ ਲਓ, ਨਿਰਣਾ ਕਰ ਲਓ ਗੁਰੂ ਸਾਹਿਬ ਅੱਗੇ, ਤੁਹਾਨੂੰ ਆਪਣੇ ਆਪ ਦੱਸ ਦੇਣਗੇ, ਪ੍ਰੈਕਟੀਕਲ ਹੋ ਜਾਵੇਗਾ। ਤੇ ਪੰਡਤ ਲਾਲ ਚੰਦ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਹਾਡਾ ਨਾਮ ਤਾਂ ਕਾਫੀ ਵੱਡਾ ਹੈ, ਸੁਣਨ ਨੂੰ ਆਇਆ ਤੁਹਾਡਾ ਨਾਮ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਹੈ। ਮਹਾਰਾਜ ਕਹਿੰਦੇ ਸੱਚ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਤੇ ਸਾਧ ਸੰਗਤ ਪੰਡਤ ਲਾਲ ਚੰਦ ਕਹਿਣ ਲੱਗਾ ਵੀ ਤੁਸੀਂ ਤਾਂ ਸਾਡੇ ਭਗਵਾਨ ਸੀ ਕ੍ਰਿਸ਼ਨ ਭਗਵਾਨ ਤੋਂ ਵੀ ਬਹੁਤ ਵੱਡਾ ਨਾਮ ਰੱਖ ਲਿਆ ਹੈ। ਪਰ ਸਮੇਂ ਦੇ ਨਾਲ ਉਹਨਾਂ ਨੇ ਭਾਵੇਂ ਰਾਮਾਇਣ ਗੀਤਾ ਉਹਨਾਂ ਨੇ ਤਿਆਰ ਕੀਤੀ, ਬੇਅੰਤ ਸੰਗਤਾਂ ਨੂੰ ਤਾਰਨਾ ਕੀਤਾ ਕ੍ਰਿਸ਼ਨ ਭਗਵਾਨ ਜੀ ਮਹਾਰਾਜ ਨੇ। ਹਾਂ, ਉਹ ਵੀ ਸਤਿਕਾਰਯੋਗ ਨੇ ਮਹਾਰਾਜ ਕਹਿੰਦੇ। ਤੇ ਪਰ ਪੰਡਤ ਲਾਲ ਚੰਦ ਕਹਿਣ ਲੱਗੇ ਵੀ ਤੁਸੀਂ ਐਡਾ ਵੱਡਾ ਕਿਵੇਂ ਆਪਣਾ ਨਾਮ ਰਖਵਾਇਆ? ਕਹਿੰਦੇ ਅਸੀਂ ਆਪ ਨਹੀਂ ਰਖਵਾਇਆ, ਛੋਟਾ ਬੱਚਾ ਹੁੰਦਾ, ਬੱਚੇ ਨੂੰ ਕੀ ਪਤਾ ਹੁੰਦਾ ਵੀ ਅਸੀਂ ਕਿਹੜਾ ਨਾਮ ਰੱਖਣਾ ਹੈ। ਕਹਿੰਦੇ ਪੰਡਤ ਜੀ ਤੁਹਾਨੂੰ ਦੱਸੀਏ ਫਿਰ ਵੀ ਸਾਡਾ ਕਿਵੇਂ ਨਾਮ ਰੱਖਿਆ ਗਿਆ।
ਤੇ ਸਾਧ ਸੰਗਤ ਪੁੱਛਣਾ ਕੀਤਾ ਪੰਡਤ ਲਾਲ ਚੰਦ ਜੀਆਂ ਨੇ, ਕਹਿੰਦੇ ਆਪ ਕਿਰਪਾ ਕਰੋ। ਤੇ ਸਾਧ ਸੰਗਤ ਬਚਨ ਹੋਇਆ ਸਤਿਗੁਰਾਂ ਦਾ, ਕਹਿਣ ਲੱਗੇ ਵੀ ਸਾਡੇ ਪਿਤਾ ਗੁਰੂ ਹਰਿ ਰਾਏ ਸਾਹਿਬ ਜੀ ਹੋਏ ਨੇ ਤੇ ਪਿਤਾ ਜੀ ਦਾ ਅਗਲਾ ਨਾਮ ਜੋ ਹਰ ਹੈ ਉਹ ਸਾਰਿਆਂ ਨਾਲੋਂ ਅੱਗੇ ਲਗਾਇਆ ਗਿਆ ਤੇ ਸਾਡੀ ਮਾਤਾ ਦਾ ਨਾਮ ਕ੍ਰਿਸ਼ਨ ਦੇਵੀ ਹੈ ਤੇ ਹਰ ਦੇ ਨਾਲ ਕ੍ਰਿਸ਼ਨ ਲਵਾਇਆ ਗਿਆ, ਭਾਵ ਕਿ ਹਰ ਕ੍ਰਿਸ਼ਨ। ਤੇ ਸਾਧ ਸੰਗਤ ਪੰਡਤ ਬੜਾ ਹੈਰਾਨ ਹੋਇਆ, ਕਹਿੰਦੇ ਜੇ ਹਰ ਕ੍ਰਿਸ਼ਨ ਜੀ ਠੀਕ ਹੈ ਤੁਹਾਡਾ ਨਾਮ ਰੱਖਿਆ ਗਿਆ ਤੇ ਫਿਰ ਸਾਹਿਬ ਕਿਉਂ ਰੱਖਿਆ ਗਿਆ? ਦੁਨੀਆ ਦੇ ਲੋਕ ਤੁਹਾਨੂੰ ਤੁਹਾਡੀ ਸੰਗਤ ਸਾਹਿਬ ਕਰਕੇ ਕਿਉਂ ਜਾਣਦੇ ਨੇ? ਕਹਿੰਦੇ ਸਾਹਿਬ ਪਹਿਲਾਂ ਨਹੀਂ ਸੀ ਲੱਗਿਆ, ਇਹ ਉਸ ਦਿਨ ਤੋਂ ਲੱਗਿਆ ਸਾਹਿਬ ਜਿਸ ਦਿਨ ਸਾਡੇ ਪਿਤਾ ਗੁਰੂ ਹਰਿ ਰਾਏ ਸਾਹਿਬ ਜੀ ਨੇ ਇਹ ਗੁਰਤਾ ਗੱਦੀ ਦੇ ਕੇ ਸਾਨੂੰ ਇਹ ਨਿਵਾਜਿਆ ਹੈ। ਉਸ ਦਿਨ ਤੋਂ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਸਾਹਿਬ ਕਹੋ, ਤੇ ਸਾਡੀਆਂ ਜਿਹੜੀਆਂ ਸੰਗਤਾਂ ਨੇ ਉਹ ਸਾਨੂੰ ਕਹਿ ਰਹੀਆਂ ਨੇ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਤੇ ਸਾਧ ਸੰਗਤ ਪੰਡਤ ਕਹਿੰਦਾ ਠੀਕ ਹੈ, ਜੇ ਤੁਹਾਡਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨਾਮ ਹੈ ਤੇ ਫਿਰ ਮੇਰੇ ਮਨ ਵਿੱਚ ਇੱਕ ਵਿਚਾਰ ਹੈ। ਕਹਿੰਦੇ ਦੱਸੋ। ਕਹਿੰਦੇ ਫਿਰ ਤੁਸੀਂ ਰਾਮਾਇਣ ਦੀ ਕਥਾ ਕਰਕੇ ਸਾਨੂੰ ਸੁਣਾਵੋਗੇ? ਪੰਡਤ ਲਾਲ ਚੰਦ ਕਹਿਣ ਲੱਗੇ। ਮਹਾਰਾਜ ਕਹਿੰਦੇ ਵੇਖੋ ਸੁਣਾ ਤਾਂ ਦਵਾਂਗੇ, ਪਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਆ ਜਾਣੀ ਹੈ ਵੀ ਵੱਡੇ ਘਰਾਣਿਆਂ ਦੇ ਇਹ ਬੱਚੇ ਨੇ, ਵੀ ਕਿਤੇ ਇਹ ਨਾ ਹੋਵੇ ਕਿ ਮਾਇਆ ਧਨ ਦੌਲਤ ਦੇ ਦੌਲਤ ਦੇ ਕੇ ਕਿਸੇ ਚੰਗੇ ਵਿਦਿਆਰਥੀ ਤੋਂ ਪੜ੍ਹੇ ਹੋਣਗੇ। ਮਹਾਰਾਜ ਕਹਿੰਦੇ ਵੀ ਇਉਂ ਕਰ ਪੰਡਤ ਲਾਲ ਚੰਦ ਜੀ, ਇਹ ਤੁਹਾਡਾ ਆਪਣਾ ਹੀ ਨਗਰ ਹੈ, ਵੀ ਇਉਂ ਕਰੋ ਸਾਰੇ ਨਗਰ ਦੇ ਵਿੱਚ ਜਾ ਕੇ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ ਨਾ ਉਹਦੀ ਬਾਂਹ ਫੜ ਕੇ ਲੈ ਕੇ ਆਵੋ, ਉਹਦੀ ਬਾਂਹ ਫੜ ਕੇ ਲੈ ਕੇ ਆਵੋ, ਜਿਹੋ ਜਿਹਾ ਕੋਈ ਮਰਜ਼ੀ ਹੋਵੇ, ਭਾਵੇਂ ਸੁਣਦਾ ਨਾ ਹੋਵੇ, ਕੰਨਾਂ ਤੋਂ ਅੱਖਾਂ ਤੋਂ ਨੇਤਰਾਂ ਤੋਂ ਨਾ ਦੀਂਦਾ ਹੋਵੇ, ਜਿਹੋ ਜਿਹਾ ਤੁਹਾਨੂੰ ਚੰਗਾ ਲੱਗੇ ਉਹਦੀ ਬਾਂਹ ਫੜ ਕੇ ਲੈ ਕੇ ਆਵੋ। ਗੁਰੂ ਨਾਨਕ ਜੀ ਕਿਰਪਾ ਕਰਨਗੇ, ਤੁਹਾਡੀ ਕਥਾ ਦੇ, ਤੁਹਾਡੀ ਰਮਾਇਣ ਦੀ ਕਥਾ ਗੁਰੂ ਸਾਹਿਬ ਜੀ ਆਪਣੀ ਆਪ ਕਿਰਪਾ ਕਰ ਦੇਣਗੇ, ਕਥਾ ਕਰਵਾਉਣਗੇ। ਪੰਡਤ ਲਾਲ ਚੰਦ ਨਗਰ ਦੇ ਵਿੱਚ ਗਿਆ ਤੇ ਸਾਧ ਸੰਗਤ ਝੀਵਰ ਸੱਜੂ ਝੀਵਰ ਹੋਇਆ ਜੋ ਬੜਾ ਅੱਤ ਦਾ ਗਰੀਬ ਹੈ, ਅੱਤ ਦੀ ਗਰੀਬੀ ਹੈ। ਤੇ ਸਾਧ ਸੰਗਤ ਜਾਤੀ ਵੀ ਸ਼ੂਦਰ ਹੈ। ਉਹਨਾਂ ਸਮਿਆਂ ਦੇ ਵਿੱਚ ਸ਼ੂਦਰਾਂ ਨੂੰ ਨਾਮ ਸੁਣਨ ਦਾ ਪੰਡਤਾਂ ਵੱਲੋਂ ਸਾਧ ਸੰਗਤ ਇਹ ਅਧਿਕਾਰ ਨਹੀਂ ਸੀ।
ਤੇ ਅੱਤ ਦੀ ਗਰੀਬੀ ਹੈ। ਛੱਜੂ ਝੀਵਰ ਦੇ ਪਾਸ ਉਹਦੀ ਬਾਂਹ ਫੜ ਕੇ ਜਦੋਂ ਲੈ ਕੇ ਆਇਆ ਤੇ ਸਾਧ ਸੰਗਤ ਛੱਜੂ ਝੀਵਰ ਨੇ ਆ ਕਰਕੇ ਨਮਸਕਾਰ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੈਠ ਗਿਆ। ਦੇਖੋ, ਕੰਨਾਂ ਤੋਂ ਸੁਣਦਾ ਨਹੀਂ ਤੇ ਨੇਤਰਾਂ ਤੋਂ ਦੀਂਦਾ ਨਹੀਂ, ਇਉਂ ਜਿਹੜਾ ਨਿਵਾਸ ਹੈ ਉਹ ਬੜਾ ਖਰਾਬ ਹੈ। ਪਾਟੇ ਪੁਰਾਣੇ ਕੱਪੜੇ ਪਾਏ ਪਹਿਨੇ ਹੋਏ ਨੇ। ਪੰਡਤ ਲਾਲ ਚੰਦ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਫਿਰ ਇਸ ਤੋਂ ਅਰਥ ਕਰਵਾਵੋ। ਮਹਾਰਾਜ ਕਹਿੰਦੇ ਕਿਰਪਾ ਗੁਰੂ ਨਾਨਕ ਨੇ ਕਰਨੀ ਹੈ। ਮਹਾਰਾਜ ਜੀ ਦੇ ਪਾਸ ਇੱਕ ਛੜੀ ਹੁੰਦੀ ਸੀ, ਭਾਵ ਕਿ ਛੋਟੀ ਜਿਹੀ ਇੱਕ ਸੋਟੀ ਰੱਖਿਆ ਕਰਦੇ ਪ੍ਰੇਮ ਦੇ ਵਿੱਚ। ਮਹਾਰਾਜ ਜੀ ਕਹਿਣ ਲੱਗੇ ਛੱਜੂ ਝੀਵਰ ਨੂੰ, ਕਹਿੰਦੇ ਤੂੰ ਇੱਥੇ ਸਾਡੇ ਕੋਲ ਉੱਪਰ ਆ, ਆਸਣ ਤੇ ਬੈਠ, ਕੋਲ ਬਿਠਾ ਲਿਆ। ਤੇ ਪੰਡਤ ਲਾਲ ਚੰਦ ਨੂੰ ਕਹਿਣ ਲੱਗੇ ਵੀ ਤੂੰ ਥੱਲੇ ਬੈਠ ਜਾ। ਕਹਿੰਦੇ ਕਿਉਂ, ਮੈਂ ਕਿਉਂ ਥੱਲੇ ਬੈਠਾਂ? ਦੇਖੋ, ਇਹ ਵੀ ਇੱਕ ਬਹੁਤ ਵੱਡਾ ਹੰਕਾਰ ਹੁੰਦਾ ਹੈ ਤੇ ਆਪਣੇ ਆਪ ਨੂੰ ਵੱਡਾ ਸਮਝਣਾ ਇਹ ਗੁਰੂ ਦੀ ਮੱਤ ਤੋਂ ਛੋਟੀ ਗੱਲ ਹੁੰਦੀ ਹੈ। ਜਿਹਨੇ ਆਪਣੇ ਆਪ ਨੂੰ ਨੀਵਾਂਪਨ ਵਿਖਾ ਲਿਆ, ਸਾਰਾ ਕੁਝ ਪ੍ਰਾਪਤ ਕਰ ਲੈਂਦਾ ਹੈ। ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਇਸ ਨੇ ਤੁਹਾਨੂੰ ਕਥਾ ਦੇ ਅਰਥ ਸੁਣਾਉਣੇ ਨੇ, ਇਹ ਹੁਣ ਸਾਰਿਆਂ ਨਾਲੋਂ ਉੱਚਾ ਹੈ। ਇੱਥੇ ਜਾਤ ਪਾਤ ਖਤਮ ਹੋ ਜਾਂਦੀ ਹੈ, ਜਿਹੜਾ ਗੁਰੂ ਦੇ ਚਰਨਾਂ ਤੇ ਬੈਠ ਕਰਕੇ ਕੋਈ ਕਥਾ ਵਿਚਾਰਾਂ ਸੁਣਾਵੇ, ਬਾਣੀ ਪੜ੍ਹੇ, ਇੱਥੇ ਸਾਰਾ ਕੁਝ ਖਤਮ ਹੈ। ਇਉਂ ਛੱਜੂ ਝੀਵਰ ਨੂੰ ਜਦੋਂ ਉੱਪਰ ਬਿਠਾਇਆ ਗਿਆ, ਪੰਡਤ ਲਾਲ ਚੰਦ ਨੂੰ ਹੇਠਾਂ ਬਿਠਾਇਆ ਗਿਆ ਤੇ ਇੱਥੇ ਹੀ ਸਾਸ ਨੂੰ ਦਾ ਹੰਕਾਰ ਖਤਮ ਕਰ ਦਿੱਤਾ ਸਤਿਗੁਰਾਂ ਨੇ। ਪੰਡਤ ਲਾਲ ਚੰਦ ਰਮਾਇਣ ਦੀ ਰਮਾਇਣ ਜੋ ਉਸਦੀ ਹੈ ਉਹ ਸੁਣਾਉਣ ਜਦੋਂ ਲੱਗਿਆ ਨਾ, ਤੇ ਮਿੰਟਾਂ ਸਕਿੰਟਾਂ ਦੇ ਵਿੱਚ ਛੱਜੂ ਝੀਵਰ ਸਾਸ ਠਾ ਉਸ ਦਾ ਜਵਾਬ ਦੇ ਦਿਆ ਕਰੇ। ਲਾਲ ਚੰਦ ਰਮਾਇਣ ਦਾ ਇੱਕ ਸ਼ਬਦ ਪੜ੍ਹਦਾ ਹੈ, ਛੱਜੂ ਝੀਵਰ ਉਸੇ ਸਮੇਂ ਸਾਸ ਮਿੰਟਾਂ ਸਕਿੰਟਾਂ ਦੇ ਵਿੱਚ ਉਸ ਸ਼ਬਦ ਦਾ ਸਾਸ ਵਿਚਾਰ ਕਰਕੇ ਕਥਾ ਕਰਕੇ ਸੁਣਾ ਦਿਆ ਕਰੇ। ਕਿਉਂ ਕਿਰਪਾ ਕਿਹਦੀ ਹੈ? ਗੁਰੂ ਦੀ ਹੈ ਨਾ। ਜਦੋਂ ਗੁਰੂ ਦੀ ਕਿਰਪਾ ਆਣ ਬਣਦੀ ਹੈ ਸਾਡੇ ਸਿਰ ਦੇ ਉੱਪਰ, ਫਿਰ ਸਾਰਾ ਕੁਝ ਖਤਮ ਹੋ ਜਾਂਦਾ ਹੈ। ਉਹ ਵੱਡੇ ਵੱਡੇ ਪਹਾੜ ਸਤਿਗੁਰੂ ਜੀ ਢਹਿ ਢੇਰੀ ਕਰ ਦਿੰਦੇ ਨੇ। ਤੇ ਸਾਧ ਸੰਗਤ ਪੰਡਤ ਲਾਲ ਚੰਦ ਰਮਾਇਣ ਦਾ ਅਗਲਾ ਸ਼ਬਦ ਭੁੱਲ ਗਿਆ ਬੋਲਣੋਂ। ਕਿਉਂ ਖਿਆਲ ਛੱਜੂ ਝੀਵਰ ਵੱਲ ਚਲਾ ਗਿਆ ਵੀ ਇਹ ਤਾਂ ਇਹਨੇ ਤਾਂ ਕਦੇ ਬਾਣੀ ਨਹੀਂ ਪੜ੍ਹੀ ਸੀ ਅੱਜ ਤੱਕ, ਇਹ ਵੱਡੇ ਵੱਡੇ ਵਿਚਾਰ ਕਿਵੇਂ ਕਰਨ ਲੱਗ ਪਿਆ।
ਜਦੋਂ ਅਗਲਾ ਸ਼ਬਦ ਭੁੱਲ ਗਿਆ ਤੇ ਛੱਜੂ ਝੀਵਰ ਨੇ ਸਾਧ ਸੰਗਤ ਅਗਲਾ ਸ਼ਬਦ ਬੋਲ ਕੇ ਤੇ ਉਹਦੀ ਵੀ ਕਥਾ ਸੁਣਾ ਦਿੱਤੀ। ਆਖੋ ਸਤਨਾਮ ਵਾਹਿਗੁਰੂ। ਤੇ ਸਾਧ ਸੰਗਤ ਜਦੋਂ ਅਗਲੀ ਕਥਾ ਸੁਣਾਈ ਤੇ ਲਾਲ ਚੰਦ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਢਹਿ ਢੇਰੀ ਹੋਇਆ। ਮਹਾਰਾਜ ਕਿਰਪਾ ਕਰਿਓ, ਮੈਨੂੰ ਬਖਸ਼ ਲਿਓ, ਮੈਂ ਅਣਜਾਣ ਹਾਂ, ਤੁਸੀਂ ਸਮੇਂ ਦੇ ਗੁਰੂ ਹੋ। ਸਤਿਗੁਰਾਂ ਨੇ ਪੰਡਤ ਲਾਲ ਚੰਦ ਨੂੰ ਨਿਵਾਜ ਕਰਕੇ ਕਹਿਣਾ ਕੀਤਾ, ਕਹਿੰਦੇ ਪੰਡਤ ਜੀ ਠੀਕ ਹੈ, ਤੁਸੀਂ ਬੜੇ ਬ੍ਰਹਮ ਗਿਆਨੀ ਹੋ, ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ, ਪਰ ਵੇਖੋ ਜਿੰਨੀ ਵੀ ਗੁਰੂ ਦੀ ਭੈ ਦੇ ਵਿੱਚ ਰਹਿ ਕਰਕੇ ਬੰਦਗੀ ਹੋ ਜਾਵੇ ਉਹ ਓਨੀ ਥੋੜੀ ਹੁੰਦੀ ਹੈ। ਗੁਰੂ ਗੁਰੂ ਹੁੰਦਾ ਹੈ, ਚੇਲਾ ਹਮੇਸ਼ਾ ਸਾਰੀ ਉਮਰ ਚੇਲਾ ਹੀ ਰਹਿੰਦਾ ਹੈ। ਇਉਂ ਸਤਿਗੁਰੂ ਜੀ ਮਹਾਰਾਜ ਜਦੋਂ ਅੱਗੇ ਗਏ, ਦਿੱਲੀ ਦੀ ਸੰਗਤ ਦੀ ਪੁਕਾਰ ਸੁਣ ਕੇ ਰਾਜਾ ਜੈ ਸਿੰਘ ਦੇ ਗ੍ਰਹਿ ਜਦੋਂ ਪਹੁੰਚੇ ਆਪ ਜੀ, ਤੇ ਸਾਧ ਸੰਗਤ ਉਸ ਸਮੇਂ ਰਾਜਾ ਜੈ ਸਿੰਘ ਦੇ ਗ੍ਰਹਿ ਜਦੋਂ ਆਪ ਜੀ ਪਹੁੰਚੇ ਨਾ, ਤੇ ਰਾਜਾ ਜੈ ਸਿੰਘ ਨੇ ਗੁਰੂ ਸਾਹਿਬ ਵਾਸਤੇ ਭੋਜਨ ਤਿਆਰ ਕੀਤਾ ਹੋਇਆ ਸੀ। ਸਤਿਗੁਰਾਂ ਨੇ ਬੜੇ ਪ੍ਰੇਮ ਸਹਿਤ ਆਪਣੇ ਸਿੰਘਾਂ ਨੂੰ ਵੀ ਇਉਂ ਸਾਰਿਆਂ ਨੇ ਜਦੋਂ ਪ੍ਰਸਾਦ ਪਾਣੀ ਛਕਿਆ, ਇਉਂ ਔਰੰਗਜ਼ੇਬ ਔਰੰਗਜ਼ੇਬ ਨੂੰ ਜਦੋਂ ਪਤਾ ਲੱਗਿਆ ਵੀ ਰਾਜਾ ਜੈ ਸਿੰਘ ਦੇ ਗ੍ਰਹਿ ਆਏ ਨੇ ਸਤਿਗੁਰੂ ਜੀ, ਔਰੰਗਜ਼ੇਬ ਨੇ ਜਦੀ ਚਿੱਠੀ ਪੱਤਰ ਭੇਜਿਆ ਰਾਜਾ ਜੈ ਸਿੰਘ ਨੂੰ, ਕਹਿਣ ਲੱਗੇ ਵੀ ਇਹਨਾਂ ਦੀ ਪਰਖ ਕਰੋ, ਵੀ ਇਹਨਾਂ ਦੀ ਪਰਖ ਕਰੋ ਵੀ ਛੋਟੀ ਉਮਰ ਹੈ ਤੇ ਕਿਵੇਂ ਨਾ ਕਿਵੇਂ ਕਰ ਕਰਕੇ ਇਹਨਾਂ ਦੀ ਤੁਸੀਂ ਪਰਖ ਕਰੋ। ਰਾਜਾ ਜੈ ਸਿੰਘ ਨੇ ਜਦੋਂ ਉਹਨਾਂ ਨੂੰ ਤਾਂ ਪਤਾ ਸੀ ਵੀ ਗੁਰੂ ਸਾਹਿਬ ਜੀ ਆਪ ਹੀ ਪ੍ਰਤੱਖ ਹਨ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਗੁਰੂ ਜੀ ਬੜੇ ਸਮਰੱਥ ਨੇ, ਉਹ ਦਿਲਾਂ ਦੀਆਂ ਜਾਣਨ ਵਾਲੇ ਨੇ। ਸਾਡੇ ਅਜੇ ਮਨ ਵਿੱਚ ਗੱਲ ਹੁੰਦੀ ਹੈ, ਪਰ ਗੁਰੂ ਮਹਾਰਾਜ ਜੀ ਪਹਿਲਾਂ ਉਹ ਗ੍ਰਹਿਣ ਕਰ ਲੈਂਦੇ ਨੇ। ਤੇ ਸਾਧ ਸੰਗਤ ਰਾਜਾ ਜੈ ਸਿੰਘ ਨੇ ਬੇਨਤੀ ਕੀਤੀ, ਸਾਧ ਸੰਗਤ ਰਾਜੇ ਦੀਆਂ ਜਿੰਨੀਆਂ ਵੀ ਪਟਰਾਣੀਆਂ ਸੀ, ਗੋਲੀਆਂ ਸੀ, ਉਹ ਸਾਰੀਆਂ ਇੱਕ ਲਾਈਨ ਦੇ ਵਿੱਚ ਖੜ ਗਈਆਂ। ਇੱਕੋ ਜਿਹੇ ਉਹਨਾਂ ਨੇ ਸਾਰਿਆਂ ਨੇ ਬਸਤਰ ਪਹਿਨੇ ਹੋਏ ਨੇ ਤੇ ਸਾਰੀਆਂ ਜਦੋਂ ਇਹ ਇੱਕ ਲਾਈਨ ਦੇ ਵਿੱਚ ਖੜੀਆਂ ਨੇ, ਰਾਜਾ ਜੈ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੋ, ਇਹਦੇ ਵਿੱਚੋਂ ਇਹਨਾਂ ਸਾਰੀਆਂ ਰਾਣੀਆਂ ਵਿੱਚੋਂ ਇਉਂ ਦੱਸੋ ਵੀ ਜਿਹੜੀ ਰਾਜੇ ਦੀ ਰਾਣੀ ਹੈ ਉਹ ਕੌਣ ਹੈ? ਮਹਾਰਾਜ ਨੇ ਸਾਰੀਆਂ ਦੇ ਸਿਰ ਦੇ ਉੱਪਰ ਛਿਟੀ ਰੱਖੀ, ਕੱਲੀ ਕੱਲੀ ਦੇ ਉੱਪਰ ਜਦੋਂ ਛਿਟੀ ਰੱਖੀ ਨਾ, ਕਿਉਂਕਿ ਕੱਪੜੇ ਵੀ ਇੱਕੋ ਜਿਹੇ ਪਹਿਨੇ ਸਨ, ਤੇ ਜਦੋਂ ਇੱਕ ਰਾਣੀ ਦੇ ਸਿਰ ਦੇ ਉੱਪਰ ਸਾਧ ਸੰਗਤ ਛਿਟੀ ਰੱਖੀ, ਕਹਿੰਦੇ ਆ ਹੈ ਅਸਲ। ਤੇ ਸਾਧ ਸੰਗਤ ਰਾਜਾ ਜੈ ਸਿੰਘ ਬੜਾ ਹੈਰਾਨ ਹੋਇਆ, ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਸੀਂ ਵਾਕਈ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਹੋ, ਤੁਸੀਂ ਗੁਰਤਾ ਗੱਦੀ ਦੇ ਲਾਇਕ ਹੋ। ਇਹ ਗੱਲ ਦਾ ਜਦੋਂ ਔਰੰਗਜ਼ੇਬ ਨੂੰ ਪਤਾ ਲੱਗਿਆ ਤੇ ਸਾਧ ਸੰਗਤ ਉਹ ਵੀ ਆ ਕੇ, ਉਸਨੇ ਵੀ ਆ ਕੇ ਗੁਰੂ ਸਾਹਿਬ ਜੀ ਦੇ ਇਉਂ ਦਰਸ਼ਨ ਦੀਦਾਰ ਕੀਤੇ। ਇਉਂ ਸਤਿਗੁਰੂ ਜੀ ਮਹਾਰਾਜ ਦਾ ਬੇਅੰਤ ਬਹੁਤ ਵੱਡਾ ਇਤਿਹਾਸ ਹੈ। ਉਸ ਸਮੇਂ ਜੋ ਮਹਾਮਾਰੀ ਚੇਚਕ ਦੀ ਬਿਮਾਰੀ ਚੱਲ ਰਹੀ ਸੀ ਦਿੱਲੀ ਦੇ ਵਿੱਚ, ਸਤਿਗੁਰਾਂ ਦੇ ਪਾਸ ਗੜਬਾ ਹੁੰਦਾ ਸੀ ਸਾਧ ਸੰਗਤ ਜਲ ਦਾ, ਤੇ ਬਿਮਾਰ ਲੋਕਾਂ ਦੇ ਉੱਪਰ ਸਾਧ ਸੰਗਤ ਜਦੋਂ ਜੋ ਲੋਕ ਆਇਆ ਕਰਦੇ ਗੁਰੂ ਕੀ ਸ਼ਰਨ ਦੇ ਵਿੱਚ, ਮਹਾਰਾਜ ਜੀ ਜਲ ਦਾ ਛਿੱਟਾ ਮਾਰਿਆ ਕਰਦੇ ਤੇ ਗੁਰਬਾਣੀ ਦਾ ਸ਼ਬਦ ਪੜ੍ਹਿਆ ਕਰਦੇ, ਤੇ ਸਾਧ ਸੰਗਤ ਉਹ ਜਿਹੜਾ ਰੋਗ ਸੀ ਉਸ ਤੋਂ ਆਰੋਗ ਹੋਇਆ ਕਰਦੇ। ਇਉਂ ਸਾਧ ਸੰਗਤ ਇਉਂ ਕਰਦਿਆਂ ਕਰਦਿਆਂ ਇਹ ਬਿਮਾਰੀ ਹੈ, ਇਸ ਨੇ ਫਿਰ ਗੁਰੂ ਸਾਹਿਬ ਦੇ ਉੱਪਰ ਵੀ ਵਾਰ ਕੀਤਾ। ਉਸ ਸਮੇਂ ਸਤਿਗੁਰੂ ਮਹਾਰਾਜ ਦੀ ਅੱਠ ਕੁ ਵਰਸ ਦੀ ਉਮਰ ਸੀ। ਫਿਰ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਜੀ ਮਹਾਰਾਜ ਦਿਲਾਸਾ ਦਿਲਾਸਾ ਦਿੰਦੇ ਨੇ, ਕਹਿੰਦੇ ਸੰਗਤ ਜੀ ਹੁਣ ਅਸੀਂ ਸੱਚਖੰਡ ਚਲੇ ਜਾਣਾ ਹੈ। ਹੁਣ ਕਹਿੰਦੇ ਅਸੀਂ ਮਹਾਰਾਜ ਨੇ ਸੱਚਖੰਡ ਚਲੇ ਜਾਣਾ ਹੈ। ਤੇ ਸਾਧ ਸੰਗਤ ਸਾਰੀਆਂ ਸੰਗਤਾਂ ਨੇ ਬੈਰਾਗ ਦੇ ਵਿੱਚ ਆ ਕੇ ਬੇਨਤੀ ਕੀਤੀ ਗੁਰੂ ਚਰਨਾਂ ਵਿੱਚ, ਸੱਚੇ ਪਾਤਸ਼ਾਹ ਮਹਾਰਾਜ ਜੀ, ਤੇ ਠੀਕ ਹੈ, ਇਹ ਦੁਨੀਆ ਦੀ, ਇਹ ਸੰਸਾਰ ਦੀ ਰੀਤ ਹੈ ਵੀ ਸਭਨਾਂ ਨੇ ਇੱਥੋਂ ਇੱਕ ਨਾ ਇੱਕ ਦਿਨ ਜ਼ਰੂਰ ਜਾਣਾ ਹੈ, ਪਰ ਮਹਾਰਾਜ ਕਿਰਪਾ ਕਰੋ, ਹੁਣ ਤੱਕ ਸਾਡੇ ਅੱਠ ਗੁਰੂ ਸਾਹਿਬਾਨ ਤੱਕ ਸਾਰਿਆਂ ਨੇ ਆਪੋ ਆਪਣੀ ਜੋਤ ਅੱਗੇ ਤੋਂ ਅੱਗੇ ਰੱਖੀ ਹੈ। ਸਾਨੂੰ ਦੱਸਿਆ ਵੀ ਇਹ ਗੁਰੂ ਜੀ ਹੁਣ ਸਾਨੂੰ ਸੰਗਤਾਂ ਨੂੰ ਤਾਰਨਗੇ, ਪਰ ਮਹਾਰਾਜ ਤੁਹਾਡੇ ਤੋਂ ਬਾਅਦ ਫਿਰ ਸਾਡੇ ਗੁਰੂ ਕੌਣ ਹੋਣਗੇ? ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਹਿੰਦੇ ਹੁਣ ਬਸ ਇੱਕ ਹੀ ਅਖਾਰ ਇਸ਼ਾਰਾ ਕਹਿ ਕੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਬਾਬਾ ਬਕਾਲਾ। ਇਹ ਬਚਨ ਕਹਿ ਕਰਕੇ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਇਹ ਬਚਨ ਕਹਿ ਕੇ ਸਤਿਗੁਰੂ ਜੀ ਮਹਾਰਾਜ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਸਤਿਗੁਰੂ ਜੀ ਮਹਾਰਾਜ ਜੀ ਜੋਤੀ ਜੋਤ ਸਮਾ ਗਏ, ਭਾਵ ਕਿ ਸੱਚਖੰਡ ਪਿਆਨਾ ਕਰ ਗਏ।
ਤੇ ਸਾਧ ਸੰਗਤ ਫਿਰ ਜਦੋਂ ਬਾਬਾ ਬਕਾਲਾ ਸੰਗਤਾਂ ਨੇ ਜਾ ਕੇ ਖੋਜ ਕੀਤੀ ਤੇ ਸਾਧ ਸੰਗਤ ਉਹ ਇਤਿਹਾਸ ਹੈ, ਕਾਫੀ ਵੱਡਾ ਹੋ ਜਾਣਾ ਹੈ। ਉਹ ਇਤਿਹਾਸ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਉੱਪਰ ਅਕਸਰ ਸੁਣਾਉਂਦੇ ਹੁੰਦੇ ਹਾਂ। ਸੋ ਆਓ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬਹੁਤ ਹੀ ਸਤਿਕਾਰਯੋਗ ਸਰਦਾਰ ਹਰਕੇਵਲ ਸਿੰਘ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਕਈ ਰੋਜ਼ ਤੋਂ ਸ੍ਰੀ ਸਾਹਿਬ ਪਾਠ ਆਰੰਭ ਕਰਵਾਏ ਗਏ ਸਨ। ਸਤਿਗੁਰਾਂ ਦੀ ਅਪਾਰ ਕਿਰਪਾ ਮੇ ਸਦਕਾ ਬਾਣੀ ਦੇ ਭੋਗ ਪਾਏ ਗਏ ਨੇ। ਉਪਰੰਤ ਕੁਝ ਕੁ ਸਮਾਂ ਆਪਾਂ ਗੁਰੂ ਕੇ ਚਰਨਾਂ ਦੇ ਵਿੱਚ ਬੈਠ ਕਰਕੇ ਕਥਾ ਵਿਚਾਰਾਂ ਹੋਈਆਂ ਨੇ। ਸਤਿਗੁਰੂ ਜੀ ਮਿਹਰ ਕਰਨ, ਦਇਆ ਕਰਨ। ਕਥਾ ਵਿਚਾਰਾਂ ਕਰਦਿਆਂ ਇਕਨੀ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।